ਅੰਨਾ ਤਸ਼ੱਦਦ ਢਾਇਆ ਗਿਆ, ਚੱਡੇ ਪਾੜੇ ਗਏ, ਬਰਫਾਂ 'ਚ ਲਟਾਇਆ ਗਿਆ, ਕਰੰਟ ਲਾਏ ਗਏ, ਪਾਣੀ 'ਚ ਡਬੋਇਆ ਗਿਆ। ਟੀਕਾ ਲਾ ਲਾ ਕੇ ਦੇਖਦੇ ਆ ਵੀ ਲੋਕ ਕਿੰਨਾ ਕੁ ਪ੍ਰੈਸ਼ਰ ਝੱਲਦੇ ਆ, ਕਿੱਥੇ ਕੁ ਮੁੜਦੇ ਆ, ਕਿੱਥੇ ਕੁ ਪਿੱਛੇ ਹਟਦੇ ਆ। ਜਦੋਂ ਕਿਤੇ ਸਿੱਖ ਨੂੰ ਮਾਰਨਾ, ਸਿੱਖ ਦੇ ਹੱਥੋਂ ਹੀ ਮਰਵਾਉਣਾ, ਕਿਸੇ ਕਿਸਾਨ ਨੂੰ ਮਾਰਨਾ, ਕਿਸਾਨ ਹੱਥੋਂ ਹੀ ਮਰਵਾਉਣਾ। navdeep singh ਜਲਵੇੜਾ ਜਿਹੜਾ ਨੌਜਵਾਨ ਹੈ, ਉਹ ਉਹ ਨੌਜਵਾਨ ਹੈ ਜਿਹੜਾ ਵੀਹ ਦੇ ਕਿਸਾਨੀ ਮੋਰਚੇ 'ਚ ਵੀ ਪੂਰਾ ਹਿੱਕ ਡਾਹ ਕੇ ਲੜਿਆ, ਐਸ ਮੋਰਚੇ 'ਚ ਵੀ ਪੂਰਾ ਹਿੱਕ ਡਾਹ ਕੇ ਲੜਿਆ।
ਉਧਰੋਂ ਰਾਜੇਵਾਲ ਹੋਣਾ ਦਾ ਮੋਰਚਾ ਹੋ ਗਿਆ, ਉਹ ਜਾਣ ਸਾਰ ਹੀ ਵੱਖੋ ਵੱਖਰੀਆਂ ਜਥੇਬੰਦੀਆਂ, ਉਹ ਕਹਿੰਦੇ ਕਿ ਅਸੀਂ ਨਾਲ ਨਹੀਂ ਹੋਣਾ। ਉਧਰੋਂ ਚੜੂਨੀ ਹੁਣੀ ਗੁੱਸੇ ਹੋਏ ਹੋਏ ਸੀ, ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਅਜੇ ਵੀ ਕਲੈਕਟਿਵ ਡਿਸੀਜਨ ਲੈ ਜਾਣਾ ਲੈ ਲੈਣਾ ਚਾਹੀਦਾ ਸੀ?
ਇਕੱਠੇ ਹੋ ਜਾਓ, ਨਛੱਤਰ ਤਾਂ ਖਾਈ ਜਾਂਦੇ ਆ, ਹੋਰ ਖਾ ਲਓ, ਕਿੰਨਾ ਚਿਰ ਖਾਣਾ?
ਵਾਟਰ ਕੈਨਨ ਵਾਲੇ ਨਵਦੀਪ ਦੀ ਰਿਹਾਈ ਹੋ ਗਈ ਹੈ। ਇਕੱਠ ਰੱਖਿਆ ਗਿਆ ਸੀ ਅੰਬਾਲਾ ਦਾਣਾ ਮੰਡੀ ਦੇ ਵਿੱਚ, ਪਰ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ। ਚੌਦਾਂ ਕਿਸਾਨ ਲੀਡਰਾਂ ਦੀ ਗ੍ਰਿਫਤਾਰੀ ਹੋਈ ਹੈ ਔਰ lakha sidhana ਪਹੁੰਚੇ ਹੋਏ ਆ, ਗੱਲਬਾਤ ਕਰਦੇ ਕਿਉਂਕਿ ਇਹਨਾਂ ਨੇ ਵੀ ਇਕੱਠ ਦੀ ਕਾਲ ਦਿੱਤੀ ਹੋਈ ਸੀ। ਲੱਖਾ ਜੀ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਤੁਸੀਂ ਕਾਲ ਵੀ ਦਿੱਤੀ ਸੀ ਕੱਲ ਪਰਸੋਂ, ਤੁਸੀਂ ਵੀ ਲਾਈਵ ਹੋ ਕੇ ਗੱਲ ਕਹੀ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣ। ਲੋਕ ਪਹੁੰਚੇ ਇੱਥੇ ਵੱਡੀ ਗਿਣਤੀ ਦੇ ਵਿੱਚ, ਪਰ ਹਰਿਆਣਾ ਪੁਲਿਸ ਨੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ। ਦਾਣਾ ਮੰਡੀ ਤਾਂ ਪੂਰੀ ਸੀਲ ਕੀਤੀ ਹੋਈ ਹੈ, ਐਂ ਲੱਗਦਾ ਕਿ ਜਿੱਦਾਂ ਉੱਥੇ ਕੋਈ ਵੱਡੇ ਲੀਡਰ ਦੀ ਰੈਲੀ ਹੋਣੀ ਹੁੰਦੀ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਸੀਗਾ ਕਿ ਕੱਲ੍ਹ ਤੱਕ, ਕੱਲ੍ਹ ਇਸ ਵੇਲੇ ਤੱਕ ਜਾਂ ਕੱਲ੍ਹ ਆਥਣ ਤੱਕ ਤਾਂ ਇਹ ਸੀਗਾ ਕਿ ਐਸਐਸਪੀ ਦਾ ਦਫ਼ਤਰ ਦਾ ਘਿਰਾਓ ਆ ਅੰਬਾਲਾ ਦਾ, ਤੇ ਉਸ ਤੋਂ ਬਾਅਦ ਚਲੋ ਇਹਨਾਂ ਨੇ ਰਾਤ ਨੂੰ ਰਿਹਾ ਕੀਤਾ। ਰਿਹਾਈ ਤੋਂ ਬਾਅਦ ਜਿਹੜੀਆਂ ਸਭ ਤੋਂ ਅਹਿਮ ਗੱਲਾਂ ਸਾਹਮਣੇ ਆਈਆਂ, ਜੋ ਮੈਂ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਜਾ ਕੇ ਪਿੰਡਾਂ 'ਚ ਵੀ ਮੈਂ ਬੋਲਿਆ ਵੀ ਅੰਨਾ ਤਸ਼ੱਦਦ ਢਾਇਆ ਗਿਆ, ਚੱਡੇ ਪਾੜੇ ਗਏ, ਬਰਫਾਂ 'ਚ ਲਟਾਇਆ ਗਿਆ, ਕਰੰਟ ਲਾਏ ਗਏ, ਪਾਣੀ 'ਚ ਡਬੋਇਆ ਗਿਆ। ਉਹਨੇ ਸਾਰਾ ਆਪਣੀ ਜ਼ਬਾਨੀ ਬਿਆਨ ਕੀਤਾ ਨਵਦੀਪ ਨੇ ਵੀ ਜੋ ਮੇਰੇ ਨਾਲ ਵਾਪਰਿਆ। ਹੁਣ ਇਹ ਇੱਥੋਂ ਇੱਕ ਗੱਲ ਸਾਬਤ ਹੁੰਦੀ ਹੈ ਵੀ ਕਿਸ ਤਰੀਕੇ ਨਾਲ ਲੋਕਾਂ ਨੂੰ ਦਬਾਉਣਾ ਚਾਹੁੰਦੇ ਆ। ਉਸ ਤੋਂ ਵੀ ਮਾੜੀ ਗੱਲ, ਇੱਕ ਪਾਸੇ ਕਹਿੰਦੇ ਸ਼ਾਂਤਮਈ ਸੰਘਰਸ਼ ਕਰ ਲਓ ਜੀ, ਤੁਹਾਨੂੰ ਕੋਈ ਰੋਕੂਗਾ ਨਹੀਂ। ਹੁਣ ਜੇ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਅੰਬਾਲੇ ਤੋਂ ਚੱਲ ਕੇ ਸ਼ੰਭੂ ਜਾਣਾ ਸੀਗਾ, ਤੇ ਅੱਜ ਅੰਬਾਲੇ ਦੀ ਦਾਣਾ ਮੰਡੀ ਸਵੇਰੇ ਕਿਸਾਨ ਆਗੂ ਤਿਆਰੀ ਕਰਦੇ ਚੱਕ ਲਏ ਜਾਂਦੇ ਆ ਪੁਲਿਸ ਦੁਆਰਾ, ਤੇ ਇੱਥੇ ਪੰਜਾਬ ਦੇ ਜਾਂ ਹਰਿਆਣੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਲੋਕਾਂ ਨੂੰ ਹਰਿਆਣੇ ਦੀ ਅੰਬਾਲੇ ਦੀ ਦਾਣਾ ਮੰਡੀ 'ਚ ਵੀ ਨਹੀਂ ਵੜਨ ਦਿੱਤਾ ਜਾਂਦਾ। ਤਾਂ ਇੱਥੋਂ ਸਮਝ ਲਓ ਵੀ ਇਹ ਮੋਦੀ ਦੀ ਜਿਹੜੀ ਤਾਨਾਸ਼ਾਹੀ ਵਾਲਾ ਰਾਜ ਹੈ, ਜਾਂ ਜਿਹੜੀ ਇੱਥੇ ਹਰਿਆਣੇ ਦੀ ਬੀਜੇਪੀ ਸਰਕਾਰ ਆ, ਉਹਦੀ ਜਿਹੜੀ ਜ਼ਬਰ ਤੇ ਜ਼ੁਲਮ ਦੀ ਕਹਾਣੀ ਜੋ ਨਵਦੀਪ ਤੇ ਵਾਪਰੀ, ਜਾਂ ਆਉਣ ਵਾਲੇ ਸਮੇਂ ਹੋਰ ਵੀ ਇਹਨਾਂ ਨੇ ਜਿਹੜੇ ਜਿਹੜੇ ਕਾਲੇ ਕਾਨੂੰਨਾਂ ਦੀ ਮੈਂ ਗੱਲ ਕਰ ਰਿਹਾ ਨਾ, ਵੀ ਇਹਨਾਂ ਨੇ ਕਿਹਾ ਕਿ ਅਸੀਂ ਸੋਧ ਕਰਤੀ, ਸੈਕਸ਼ਨਾਂ ਸੋਧ ਕਰਤੀ, ਸੈਕਸ਼ਨਾਂ ਦੀਆਂ ਧਾਰਾਵਾਂ ਬਦਲਤੀਆਂ। ਧਾਰਾਵਾਂ ਦੀ ਆੜ ਦੇ ਵਿੱਚ ਇਹਨਾਂ ਨੇ ਇਹ ਕਹਿੰਦਾ ਬਸਤੀਵਾਦੀ ਕਾਨੂੰਨ ਅਸੀਂ ਖਤਮ ਕਰਤੇ, ਕਾਲੇ ਕਾਨੂੰਨ ਸੀ, ਮਾੜੇ ਸੀ, ਅੰਗਰੇਜ਼ਾਂ ਵੇਲੇ ਦੇ ਸੀ, ਇਹ ਲੋਕਾਂ ਤੇ ਜ਼ਬਰ ਵਾਲੇ ਕਾਨੂੰਨ ਸੀ। ਇਹ ਉਦੋਂ ਵੀ ਜ਼ਿਆਦਾ ਖਤਰਨਾਕ ਕਾਨੂੰਨ ਬਣਾ ਦਿੱਤੇ ਗਏ ਆ ਇਹਨਾਂ ਨੇ। ਹੁਣ ਉਹਦੀ ਉਦਾਹਰਨ ਤੁਹਾਡੇ ਸਾਹਮਣੇ ਆ। ਇਹ ਕਹਿੰਦੇ ਪੁਲਿਸ ਕਿਸੇ ਵੀ ਬੰਦੇ ਨੂੰ ਪੱਚੀ ਤੋਂ ਚਾਲੀ ਦਿਨਾਂ ਤੱਕ, ਪੰਜਾਹ ਦਿਨਾਂ ਤੱਕ ਕਿਸੇ ਗ੍ਰਿਫਤਾਰੀ ਪਾਏ ਤੋਂ ਬਿਨਾਂ, ਮੁਕੱਦਮਾ ਦਰਜ ਕਰੇ ਤੋਂ ਬਿਨਾਂ, ਕਿਸੇ ਅਦਾਲਤ ਨੂੰ ਦੱਸੇ ਤੋਂ ਬਿਨਾਂ ਆਪਣੇ ਕੋਲੇ ਰੱਖ ਸਕਦੀ ਹੈ। ਫਿਰ ਜੇ ਪੱਚੀ ਤੋਂ ਚਾਲੀ ਦਿਨ, ਮੈਂ ਕਹਿੰਦਾ ਪੁਲਿਸ ਕੋਲੇ ਪੱਚੀ ਮਿੰਟ ਬੰਦਾ ਰਹਿ ਜੇ, ਉਹ ਕੀ ਹਸ਼ਰ ਕਰ ਦਿੰਦੇ ਆ ਬੰਦੇ ਦਾ। ਤਾਂ ਇਹ ਜਿਹੜੇ ਕਾਨੂੰਨ, ਮੈਂ ਕਾਨੂੰਨਾਂ ਦੀ ਵਾਰ-ਵਾਰ ਗੱਲ ਕਰਦਾ ਵੀ ਯਾਰ ਸਾਨੂੰ ਇੰਨਾ ਖੇਤੀਬਾੜੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਅਸੀਂ ਜੰਗ ਲੜੇ, ਸਾਡੇ ਲੋਕ ਤੇਰਾਂ ਮਹੀਨੇ, ਉਹ ਕਾਲੇ ਕਾਨੂੰਨ ਆਪਾਂ ਰੱਦ ਕਰਾਤੇ, ਪਰ ਇਹ ਉਦੋਂ ਵੀ ਕਿਤੇ ਜ਼ਿਆਦਾ ਮਾੜੇ ਕਾਲੇ ਕਾਨੂੰਨ ਹੈ। ਅਸਲ ਦੇ ਵਿੱਚ ਇਹ ਜਿਹੜੇ ਕਾਲੇ ਕਾਨੂੰਨ ਬਣਾਏ ਗਏ ਆ, ਜਿਹੜੀਆਂ ਆਵਾਜ਼ਾਂ ਇੱਥੇ ਲੋਕ ਹੱਕਾਂ ਦੇ ਵਿੱਚ ਉੱਠਦੀਆਂ ਨੇ, ਉਹ ਆਵਾਜ਼ਾਂ ਕਿਵੇਂ ਬੰਦ ਕਰਨੀਆਂ ਨੇ, ਜਿਹੜੇ ਲੋਕ ਸੰਘਰਸ਼ਾਂ ਦੇ ਰਾਹ ਪੈਂਦੇ ਨੇ ਉਹ ਲੋਕ ਕਿਵੇਂ ਘਰਾਂ 'ਚ ਡੱਕਣੇ ਨੇ, ਤਾੜਨੇ ਨੇ, ਕਿਵੇਂ ਸੰਘਰਸ਼ਾਂ ਨੂੰ ਖਤਮ ਕਰਨਾ, ਕਿਵੇਂ ਲੋਕ ਲਹਿਰਾਂ ਉੱਠਦੀਆਂ ਉਹਨੂੰ ਦਬਾਉਣਾ, ਇਹ ਕਾਲੇ ਕਾਨੂੰਨ ਉਸੇ ਲਈ ਹੀ ਬਣਾਏ ਗਏ। ਹੁਣ ਜਿਵੇਂ ਉਹਦੇ 'ਚ ਕਈ ਇਹੋ ਜਿਹੀਆਂ ਇਹਨਾਂ ਨੇ ਮਤਲਬ ਕਿ ਧਾਰਾਵਾਂ ਜੋੜਤੀਆਂ ਜਾਂ ਉਹ 'ਚ ਕਈ ਇਸ ਤਰ੍ਹਾਂ ਦੀਆਂ ਗੱਲਾਂ ਫਿੱਟ ਕਰਤੀਆਂ ਵੀ ਜਦੋਂ ਕੋਈ ਕੱਲ੍ਹ ਨੂੰ ਕੋਈ ਤੁਸੀਂ ਧਰਨਾ, ਕੋਈ ਮੁਜ਼ਾਹਰਾ ਕਰਨ ਬੈਠੋਗੇ ਤਾਂ ਹੋ ਸਕਦਾ ਕਿ ਤੁਹਾਡੇ ਤੇ ਅੱਤਵਾਦੀ ਜਿਹੜੀਆਂ ਰੋਕੂ ਐਕਟ ਨੇ ਉਹ ਤੁਹਾਡੇ ਤੇ N S A, U A P A ਜਾਂ ਹੋਰ ਜਿਹੜੇ ਤਰ੍ਹਾਂ ਤਰ੍ਹਾਂ ਦੇ ਬਣੇ ਹੋਏ ਇੱਥੇ ਕਾਨੂੰਨ ਨੇ, ਲਾਅ ਨੇ, ਉਹ ਤੁਹਾਡੇ ਤੇ ਲਾਗੂ ਹੋਣਗੇ। ਜੇ ਕੋਈ ਕਿਸਾਨ, ਮਜ਼ਦੂਰ, ਕੋਈ ਮੁਲਾਜ਼ਮ, ਕੋਈ ਯੂਨੀਵਰਸਿਟੀ ਦੇ, ਕੋਈ ਕਾਲਜਾਂ ਦੇ ਵਿਦਿਆਰਥੀ ਉੱਠ ਕੇ ਵੀ ਕੱਲ੍ਹ ਨੂੰ ਕਿਤੇ ਸੜਕਾਂ ਤੇ ਆਉਂਦੇ ਆ, ਤਾਂ ਇਹ ਕਿਸੇ ਵੀ ਤਰੀਕੇ ਨਾਲ ਉਹਨਾਂ ਅੰਦੋਲਨਾਂ ਨੂੰ ਕੁਚਲ ਦੇਣਾ ਚਾਹੁੰਦੇ ਆ ਵੀ ਜਿਵੇਂ ਰਾਹ ਖੁੱਲ੍ਹਾ ਕਰੋ ਕਾਰਪੋਰੇਟਾਂ ਲਈ, ਘਰਾਣਿਆਂ ਲਈ, ਵੀ ਜੇ ਆਪਾਂ ਇਹ ਕਾਲੇ ਕਾਨੂੰਨਾਂ ਰਾਹੀਂ ਲੋਕਾਂ ਨੂੰ ਦੱਬ ਲਿਆ ਤਾਂ ਫਿਰ ਸਾਰਾ, ਚਾਹੇ ਉਹ ਜ਼ਮੀਨਾਂ ਨੇ, ਚਾਹੇ ਕੋਈ ਵੀ ਅਦਾਰਾ, ਚਾਹੇ ਬਿਜਲੀ ਬੋਰਡ ਹੈ, ਚਾਹੇ ਕੋਈ ਰੇਲਵੇ ਆ, ਕੋਈ ਵੀ, ਚਾਹੇ ਕੋਈ ਏਅਰਪੋਰਟ ਹੈ, ਵੀ ਕਿਵੇਂ ਹੌਲੀ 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 ਸਾਰਾ ਉਹ ਜਿਹੜੇ ਵੱਡੇ ਘਰਾਣਿਆਂ ਦੇ ਹੱਥ ਦੇਣਾ, ਇਹ ਤਾਂ ਹੀ ਦਿੱਤਾ ਜਾਊਗਾ ਜੇ ਲੋਕਾਂ ਨੂੰ ਦੱਬੋਗੇ। ਤੇ ਉਹ ਲੋਕਾਂ ਨੂੰ ਦੱਬਣ ਲਈ ਇਹ ਕਾਲੇ ਕਾਨੂੰਨ ਇਹਨਾਂ ਨੇ ਹੋਰ ਜ਼ਿਆਦਾ ਖਤਰਨਾਕ ਕਰਤੇ, ਜਿਹੜੇ ਕਹਿੰਦੇ ਅਸੀਂ ਕਾਨੂੰਨ ਬਹੁਤ ਵਧੀਆ ਕਰਤੇ। ਲੋਕਾਂ ਨੂੰ ਅਪੀਲ ਕਰਦਾ, ਸਾਨੂੰ ਅੱਜ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਉੱਠਣ ਦੀ ਲੋੜ ਹੈ। ਤੇ ਮੈਂ ਕਾਨੂੰਨ ਦੇ ਮਾਹਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵਿਸਥਾਰ ਨਾਲ ਲੋਕਾਂ ਨੂੰ ਇਹਦੇ ਬਾਰੇ ਚਾਨਣਾ ਪਾਓ। ਹਰੇ ਬੜੀਆਂ ਗੱਲਾਂ ਭੰਬਲ ਭੂਸੇ 'ਚ ਹੈ, ਇਹਨਾਂ ਦਾ ਵਿਕਾਊ ਮੀਡੀਆ ਇਸ ਤਰ੍ਹਾਂ ਦੀਆਂ ਖਬਰਾਂ ਚਲਾ ਰਿਹਾ ਵੀ ਦੇਖੋ ਇਹ ਤਾਂ ਜਿਹੜੇ ਕਾਨੂੰਨ ਨੇ ਇਹ ਤਾਂ ਲੋਕਾਂ ਦੇ ਫਾਇਦੇ ਲਈ ਬਣਾਏ ਗਏ ਨੇ, ਲੋਕਾਂ ਦੀ ਭਲਾਈ ਲਈ ਬਣਾਏ ਗਏ ਨੇ, ਲੋਕਾਂ ਨੂੰ ਜਿਹੜਾ ਇਨਸਾਫ ਨਹੀਂ ਸੀ ਮਿਲਦਾ ਕਈ ਕਈ ਸਾਲ, ਉਹ ਛੇਤੀ ਇਨਸਾਫ ਮਿਲੂਗਾ, ਜਿਹਨੇ ਉਸ ਤਰ੍ਹਾਂ ਦਾ ਗੁੰਮਰਾਹ ਕੀਤਾ ਜਾ ਰਿਹਾ। ਸੋ ਲੋੜ ਹੈ ਕਾਨੂੰਨ ਮਾਹਰਾਂ ਨੂੰ ਇਹ ਲੋਕਾਂ ਦੇ ਸਾਹਮਣੇ ਇਹਨਾਂ ਕਾਲੇ ਕਾਨੂੰਨਾਂ ਦੀ ਸੱਚਾਈ ਲੈ ਕੇ ਆਉਣ ਦੀ ਲੋੜ ਆ, ਤਾਂ ਕਿ ਆਉਣ ਵਾਲੇ ਸਮੇਂ ਜਿਹੜਾ ਜ਼ਬਰ ਤੇ ਜ਼ੁਲਮ ਇਹਨਾਂ ਕਾਨੂੰਨਾਂ ਰਾਹੀਂ ਢਾਇਆ ਜਾਊਗਾ ਉਹ ਤੋਂ ਲੋਕ ਬਚ ਸਕਣ।
ਹੁਣ ਕੀ ਅਗਲਾ ਸਟੈਪ ਕੀ ਹੈ? ਕਿਉਂਕਿ ਨਵਦੀਪ ਦੀ ਰਿਹਾਈ ਤਾਂ ਹੋ ਗਈ ਹੈ ਖੈਰ, ਕਿਉਂਕਿ ਕੱਲ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਹੀ ਇਹ ਰੱਖਿਆ ਗਿਆ ਸੀਗਾ ਇਕੱਠ ਕਿ ਅੱਜ ਉੱਥੇ ਐਸਪੀ ਦਫ਼ਤਰ ਘੇਰਿਆ ਜਾਣਾ ਸੀਗਾ, ਦਾਣਾ ਮੰਡੀ ਦੇ ਵਿੱਚ ਇਕੱਠ ਕੀਤਾ ਜਾਣਾ ਸੀ, ਉਹਨੂੰ ਹੁਣ ਅੱਗੇ ਚੇਂਜ ਕਰ ਦਿੱਤਾ। ਕੀ ਅਗਲਾ ਪ੍ਰੋਗਰਾਮ ਹੈ?
ਦੇਖੋ, ਅੱਗੇ ਇਹਦੀ ਰਣਨੀਤੀ ਤਾਂ ਕਿਸਾਨ ਆਗੂਆਂ ਨੇ ਤੈਅ ਕਰਨੀ ਹੈ।
ਸੋ ਮੈਂ ਤਾਂ ਅਪੀਲ ਕਰਦਾ ਕਿ ਜੇ ਅੰਬਾਲੇ ਦਾ ਆਪਾਂ ਸੱਦਾ ਦਿੱਤਾ ਲੋਕਾਂ ਨੂੰ ਦਾਣਾ ਮੰਡੀ ਦਾ, ਤਾਂ ਫਿਰ ਅੰਬਾਲਾ ਦੀ ਦਾਣਾ ਮੰਡੀ ਦੇ ਵਿੱਚ ਜਾ ਕੇ ਹੀ ਉੱਥੋਂ, ਨਹੀਂ ਤਾਂ ਫਿਰ ਇਹ ਤੁਹਾਨੂੰ ਟੀਕਾ ਲਾ ਲਾ ਕੇ ਦੇਖਦੇ ਆ ਵੀ ਲੋਕ ਕਿੰਨਾ ਕੁ ਪ੍ਰੈਸ਼ਰ ਝੱਲਦੇ ਆ, ਕਿੱਥੇ ਕੁ ਮੁੜਦੇ ਆ, ਕਿੱਥੇ ਕੁ ਪਿੱਛੇ ਹਟਦੇ ਆ। ਲੋਕਾਂ ਦੀ ਬਹੁਤ ਵੱਡੀ ਤਾਕਤ ਹੈ, ਵੱਡੇ ਰੂਪ 'ਚ ਵੱਡੀ ਗਿਣਤੀ 'ਚ ਲੋਕ ਅੱਜ ਇੱਥੇ ਇਕੱਠੇ ਹੋ ਕੇ ਆਏ ਆ। ਸੋ ਅਪੀਲ ਹੈ ਕਿਸਾਨ ਆਗੂਆਂ ਨੂੰ ਵੀ ਕਿ ਸਾਨੂੰ ਇੱਕ ਵਾਰੀ ਅੰਬਾਲਾ ਦੀ ਦਾਣਾ ਮੰਡੀ 'ਚ ਜਾਣਾ ਚਾਹੀਦਾ। ਨਾਲੇ ਨਾਲੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤਾਂ ਕਹਿੰਦਾ ਪਹਿਲ ਦੇ ਆਧਾਰ ਤੇ ਸ਼ਰਤ ਇਹ ਹੋਣੀ ਚਾਹੀਦੀ ਵੀ ਜਿਹੜੇ ਸਾਡੇ ਆਗੂ ਸਵੇਰੇ ਡਿਟੇਨ ਕੀਤੇ ਗਏ ਆ, ਫੜੇ ਗਏ ਆ, ਉਹਨਾਂ ਨੂੰ ਛੱਡਿਆ ਜਾਵੇ, ਫਿਰ ਅਸੀਂ ਅੰਬਾਲਾ ਦੀ ਦਾਣਾ ਮੰਡੀ 'ਚੋਂ ਸ਼ੰਭੂ ਵੱਲ ਨੂੰ ਚਾਲੇ ਪਾਉਣ ਦਾ ਯਤਨ ਕਰੀਏ। ਇਹ ਇੱਕ ਸਟੇਟ ਦੀ ਨੀਤੀ ਦੇਖੋ, ਜਦੋਂ ਕਿਤੇ ਸਿੱਖ ਨੂੰ ਮਾਰਨਾ ਸਿੱਖ ਦੇ ਹੱਥੋਂ ਹੀ ਮਰਵਾਉਣਾ, ਕਿਸੇ ਕਿਸਾਨ ਨੂੰ ਮਾਰਨਾ ਕਿਸਾਨ ਹੱਥੋਂ ਹੀ ਮਰਵਾਉਣਾ, ਕਿਸੇ ਮਜ਼ਦੂਰਾਂ ਦਾ ਘਾਣ ਕਰਾਉਣਾ, ਕਤਲੇਆਮ ਕਰਾਉਣਾ ਜਾਂ ਉਹਨਾਂ ਨੂੰ ਕੁਚਲਣਾ, ਤਾਂ ਕਿਸੇ ਮਜ਼ਦੂਰਾਂ ਦੇ ਹੀ ਕਿਸੇ, ਚਾਹੇ ਉਹ ਕਿਸੇ ਆਗੂ ਤੋਂ ਰੱਖ ਲਓ, ਸਿਆਸੀ ਆਗੂ ਤੋਂ, ਚਾਹੇ ਉਹ ਕਿਸੇ ਉਹ ਮਹਿਕਮੇ 'ਚ ਰੱਖ ਲਓ। ਤਾਂ ਇਹ ਇਹ ਇੱਕ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਬੜੀ ਇਹਨਾਂ ਦੀ ਪੁਰਾਣੀ ਨੀਤੀ ਆ। ਵੀ ਤੁਸੀਂ ਖਾੜਕੂ ਲਹਿਰ ਦੇ ਵਿੱਚ ਪੰਜਾਬ 'ਚ ਵੀ ਦੇਖਿਆ ਕਿ ਸਿੱਖਾਂ ਨੇ ਸਿੱਖ ਹੀ ਮਾਰੇ ਆ। ਜਿਹੜੇ ਪੁਲਿਸ ਸੀਗੇ ਉਹ ਵੀ ਸਿੱਖਾਂ ਦੇ ਘਰਾਂ ਦੇ ਨੌਜਵਾਨ ਮੁੰਡੇ ਸੀਗੇ, ਜਿਹੜੇ ਖਾੜਕੂ ਲਹਿਰ 'ਚ ਕੁੱਦੇ ਵੇ ਸੀ ਉਹ ਵੀ ਸਿੱਖ ਸੀ, ਸਿੱਖ ਨੂੰ ਸਿੱਖ ਨੇ ਮਾਰਿਆ। ਸੋ ਇਹ ਜਿਹੜੀਆਂ ਨੀਤੀਆਂ ਨੇ ਇਹ ਤਾਂ ਇੱਕ ਬੜੀ ਸੋਚੀ ਸਮਝੀ ਇਹਨਾਂ ਦੀ ਸਾਜ਼ਿਸ਼ ਹੁੰਦੀ ਆ ਵੀ ਹੁਣ ਮੰਨ ਲਓ ਇੱਕ ਚਿਹਰਾ ਸਿੱਖ ਚਿਹਰਾ ਅੱਗੇ ਬੈਠਾ ਤੇ ਸਿੱਖ ਚਿਹਰੇ ਨੂੰ ਅੱਗੇ ਲਿਆ ਕੇ ਉਹਦੇ ਅਫਸਰਸ਼ਾਹੀ ਦੇ ਵਿੱਚੋਂ ਬਿਠਾਓ। ਪਰ ਮੈਂ ਅਪੀਲ ਇਹੀ ਕਰਦਾ ਲੋਕਾਂ ਨੂੰ ਕਿ ਇਹ ਸਮਝਣ ਦੀ ਲੋੜ ਆ ਸਾਨੂੰ, ਅਸੀਂ ਸਾਨੂੰ ਇਕੱਠੇ ਹੋਣ ਦੀ ਲੋੜ ਆ। ਅਸੀਂ ਇਹ ਨਾ ਸੋਚਿਆ ਕਰੀਏ ਫਲਾਨੀ ਜਥੇਬੰਦੀ ਹੈ, ਇਹ ਫਲਾਨੀ ਜਥੇਬੰਦੀ ਹੈ, ਇਹ ਫਲਾਨੀ ਧਿਰ ਦਾ ਹੈ, ਫਲਾਨੀ ਧਿਰ ਦਾ ਨਹੀਂ। ਸਾਡੀ ਗੱਲ ਕਰ ਰਿਹਾ ਕੋਈ ਕਿਸਾਨਾਂ ਦੀ, ਕੋਈ ਮਜ਼ਦੂਰਾਂ ਦੀ, ਕੋਈ ਸਾਡੀ ਧਰਤੀ ਦੀ, ਕੋਈ ਸਾਡੇ ਸੱਭਿਆਚਾਰ ਦੀ, ਜਿਹੜਾ ਬੰਦਾ ਗੱਲ ਕਰ ਰਿਹਾ ਅਸੀਂ ਆਪਦੇ ਵਖਰੇਵੇਂ, ਆਪਦੇ ਧੜੇਬਾਜ਼ੀਆਂ ਛੱਡ ਕੇ ਉਹ ਬੰਦੇ ਦੇ ਨਾਲ ਹੋ ਜਾ ਕਰੀਏ, ਉਹਦੀ ਹਰ ਪੱਖ ਤੋਂ ਉਹਦੀ ਹਮਾਇਤ ਕਰਿਆ ਕਰੀਏ। ਹਾਲਾਂਕਿ ਮੈਂ ਤੁਹਾਨੂੰ ਵੀ ਦੱਸ ਦਿੰਦਾ ਵੀ ਮੈਂ ਸਿਆਸੀ ਬੰਦਾ, ਮੈਂ ਚੋਣ ਲੜੀ ਹੈ ਹੁਣੇ, ਹੁਣ ਪਹਿਲਾਂ ਹੀ ਮੈਂ ਚੋਣਾਂ ਲੜਦਾ, ਮੈਂ ਲੋਕ ਸਭਾ ਚੋਣ ਲੜ ਕੇ ਹਟਿਆ। ਇਹ ਜਿਹੜਾ ਗੈਰ ਸਿਆਸੀ ਇਹਨਾਂ ਦਾ ਇੱਕ ਬਣਿਆ ਹੋਇਆ ਮੰਚ ਹੈ, ਜਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਇਸ ਵੇਲੇ ਸ਼ੰਭੂ ਤੇ ਖਨੌਰੀ ਮੋਰਚਾ ਲਾਈਆਂ ਬੈਠੀਆਂ ਨੇ, ਇਹਨਾਂ ਦਾ ਐਲਾਨ ਆ ਵੀ ਅਸੀਂ ਕੋਈ ਸਿਆਸੀ ਬੰਦਾ ਉਹਦੀ ਸ਼ਮੂਲੀਅਤ ਨਹੀਂ ਕਰਾਉਣੀ, ਉਹਨੂੰ ਸਟੇਜ ਤੇ ਨਹੀਂ ਬੋਲਣ ਦੇਣਾ। ਸੋ ਮੈਂ ਕਿਹਾ ਵੀ ਨਹੀਂ, ਮੈਂ ਸਟੇਜ ਤੇ ਬੋਲਣ ਲਈ ਨਹੀਂ ਆ ਰਿਹਾ। ਮੈਂ ਪਹਿਲਾਂ ਵੀ ਸ਼ੰਭੂ ਦੇ ਵਿੱਚ ਜਦੋਂ ਮਾਰਚ ਲੈ ਕੇ ਆਇਆ ਸ਼ੰਭੂ ਤੇ, ਉਦੋਂ ਹੀ ਮੈਂ ਸਟੇਜ ਤੇ ਨਹੀਂ ਬੋਲ ਕੇ ਆਇਆ, ਥੱਲੇ ਬੈਠ ਕੇ ਸੁਣ ਕੇ ਮੁੜ ਗਏ। ਜੇ ਮੈਂ ਅੱਜ ਵੀ ਆਇਆ ਨਾ, ਤੇ ਅੱਜ ਵੀ ਮੈਂ ਇੱਕ ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਇੱਕ ਦਰਦ ਰੱਖਦਾ ਮੈਂ ਕਿ ਨਹੀਂ ਯਾਰ, navdeep singh ਜਲਵੇੜਾ ਜਿਹੜਾ ਨੌਜਵਾਨ ਹੈ, ਉਹ ਉਹ ਨੌਜਵਾਨ ਹੈ ਜਿਹੜਾ ਵੀਹ ਦੇ ਕਿਸਾਨੀ ਮੋਰਚੇ 'ਚ ਵੀ ਪੂਰਾ ਹਿੱਕ ਡਾਹ ਕੇ ਲੜਿਆ, ਐਸ ਮੋਰਚੇ 'ਚ ਹੀ ਪੂਰਾ ਹਿੱਕ ਡਾਹ ਕੇ ਲੜਿਆ, ਚਾਹੇ ਮੇਰੇ ਤੇ ਉਦੋਂ ਦਿੱਲੀ ਪਰਚੇ ਹੋਏ, ਉਦੋਂ ਵੀ ਸਾਡੇ ਉਹਨੇ ਨਾਲ ਜਾ ਕੇ ਉਹਨੇ ਸਾਡੇ ਵੀ ਇਕੱਠਾਂ ਚ ਆਉਂਦਾ ਰਿਹਾ ਹਨਾ, ਉਸ ਪੱਖ ਤੋਂ ਵੀ, ਤੇ ਜਿਹੜਾ ਉਹਦਾ ਯੋਗਦਾਨ ਆ ਬਹੁਤ ਵੱਡਾ ਕਿਸਾਨੀ ਮੋਰਚੇ 'ਚ, ਉਸ ਪੱਖ ਤੋਂ ਵੀ ਅੱਜ ਮੈਂ ਆਇਆ ਨਾ। ਤੇ ਨਹੀਂ ਮੈਂ ਸੋਚਦਾ ਵੀ ਯਾਰ ਮੈਨੂੰ ਕਿਹੜਾ ਕਿਸੇ ਨੂੰ ਉੱਥੇ ਬੋਲਣ ਦੇਣਾ, ਮੈਂ ਸਿਆਸੀ ਬੰਦਾ, ਇਹ ਗੈਰ ਸਿਆਸੀ ਇਹਨਾਂ ਦਾ ਮੰਚ ਬਣਿਆ ਹੋਇਆ। ਸੋ ਇਸ ਕਰਕੇ ਇੱਥੇ ਮੈਂ ਬੇਨਤੀ ਕਰਦਾ, ਕੋਈ ਸਿਆਸੀ ਗੈਰ ਸਿਆਸੀ ਕੋਈ ਨਹੀਂ, ਇੱਕ ਇਹ ਸਮਝ ਲਈਏ ਵੀ ਅਸੀਂ ਸਮੁੱਚੇ ਪੰਜਾਬੀ ਹਾਂ, ਅਸੀਂ ਹਰਿਆਣੇ ਵਾਲੇ ਹਾਂ, ਅਸੀਂ ਆਪਣੀ ਧਰਤੀ ਨੂੰ ਬਚਾਉਣ ਲਈ ਲੜ ਰਹੇ ਹਾਂ, ਤੇ ਉੱਥੇ ਹਰ ਬੰਦੇ ਦਾ ਆਉਣ ਦਾ ਫਰਜ਼ ਬਣਦਾ।
ਜਥੇਬੰਦੀਆਂ ਦੀ ਆਪਸੀ ਟਸਲ ਕਰਕੇ ਹੀ ਕਿਹਾ ਜਾ ਰਿਹਾ ਕਿ ਮੋਰਚਾ ਜਿਹੜਾ ਡਾਊਨ ਹੋਇਆ, ਨਹੀਂ ਤਾਂ ਕਿ ਸਰਕਾਰਾਂ ਨੇ ਤਾਂ ਇਹ ਸਬਕ ਲੈ ਲਿਆ ਵੀ ਕਿਸਾਨ ਆ ਰਹੇ ਆ ਜਿਹੜੇ, ਉਹਨਾਂ ਨੂੰ ਕਿੰਨੀ ਡਬਲ ਤਾਕਤ ਦੇ ਨਾਲ ਰੋਕਣਾ, ਪਰ ਇਹ ਅੱਡੋ ਪਾਟੀ ਹੋ ਗਏ। ਭਾਵੇਂ ਉਧਰੋਂ ਰਾਜੇਵਾਲ ਹੋਣਾ ਦਾ ਮੋਰਚਾ ਹੋ ਗਿਆ, ਉਹ ਜਾਣ ਸਾਰ ਹੀ ਵੱਖੋ ਵੱਖਰੀਆਂ ਜਥੇਬੰਦੀਆਂ, ਉਹ ਕਹਿੰਦੇ ਕਿ ਅਸੀਂ ਨਾਲ ਨਹੀਂ ਆਉਣਾ। ਉਧਰੋਂ ਚੜੂਨੀ ਹੁਣੀ ਗੁੱਸੇ ਹੋਏ ਹੋਏ ਸੀ, ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਅਜੇ ਵੀ ਕਲੈਕਟਿਵ ਡਿਸੀਜਨ ਲੈ ਜਾਣਾ ਲੈ ਲੈਣਾ ਚਾਹੀਦਾ, ਸਾਰੇ ਇਕੱਠੇ ਹੋ ਕੇ ਲੜ ਲੈਣ ਤਾਂ ਸ਼ਾਇਦ ਹੋਰ ਪਾਵਰ ਜ਼ਿਆਦਾ ਬਣ ਜੂਗੀ, ਤਾਂ ਪ੍ਰੈਸ਼ਰ ਜ਼ਿਆਦਾ ਬਿਲਡ ਹੋਊਗਾ ਸਰਕਾਰ ਦੇ ਉੱਪਰ?
ਬਹੁਤ ਵਧੀਆ ਗੱਲ ਆ ਇਹ ਵਿਕਰਮ, ਬਹੁਤ ਵਧੀਆ ਗੱਲ ਆ ਕਿ ਇਕੱਠੇ ਹੋ ਜਾਈਏ। ਨਹੀਂ ਛਿੱਤਰ ਤਾਂ ਖਾਈ ਜਾਂਦੇ ਆ, ਹੋਰ ਖਾ ਲਓ, ਕਿੰਨਾ ਚਿਰ ਖਾਣੇ ਆ। ਸੋ ਉਹ ਬਿਲਕੁਲ ਇਹ ਸਾਨੂੰ ਸਬਕ ਲੈਣ ਦੀ ਲੋੜ ਆ ਵੀ ਜਿਵੇਂ ਸਿਆਸੀ ਬੰਦੇ ਜਦੋਂ ਇਹਨਾਂ ਦੇ ਆਪਣੇ ਮਫਾਦ ਕਿਤੇ ਮਸਲੇ ਤੇ ਆ ਕੇ ਜੁੜ ਜਾਂਦੇ ਆ, ਇਹਨਾਂ ਦੇ ਹਿੱਤ ਜੁੜ ਜਾਂਦੇ ਆ, ਇਹ ਝੱਟ ਇਕੱਠੇ ਹੋ ਜਾਂਦੇ ਆ। ਸਾਡੇ ਤਾਂ ਅਸੀਂ ਡਾਂਗਾ ਖਾ ਰਹੇ, ਸੰਗਠਨ ਖਾਣ ਨੂੰ ਤਾਂ ਕੁਝ ਵੀ ਨਹੀਂ ਹੈਗਾ ਇੱਥੇ, ਲੜਨੇ ਆ, ਸੰਘਰਸ਼ ਹੀ ਕਰਨਾ ਲੋਕਾਂ ਖਾਤਰ, ਤੇ ਜ਼ਰੂਰ ਇਕੱਠੇ ਹੋਣਾ ਚਾਹੀਦਾ। ਮੈਂ ਬੇਨਤੀ ਕਰੂੰਗਾ ਸਾਰੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਧਿਰਾਂ ਨੂੰ ਵੀ ਚਲੋ ਸਾਡੇ ਅੰਦਰੂਨੀ ਵਖਰੇਵੇਂ ਚੱਲਦੇ ਨੇ, ਕਦੇ ਅਸੀਂ ਇਕੱਠੇ ਵੀ ਹੋ ਜਾਂਗੇ, ਕਦੇ ਅਸੀਂ ਅੰਦਰ ਕਮਰਿਆਂ 'ਚ ਬੈਠ ਕੇ ਵੀ ਮੀਟਿੰਗਾਂ 'ਚ ਵਿਚਾਰੇ ਜਾਣਗੇ ਮਸਲੇ। ਇਹਨੂੰ ਜਨਤਕ ਤੌਰ ਤੇ ਨਾ ਮੀਡੀਆ 'ਚ ਉਛਾਲਿਆ ਕਰਕੇ ਜਾਂ ਸਟੇਜਾਂ ਤੇ ਅਸੀਂ ਇੱਕ ਦੂਜੇ ਦੇ ਖਿਲਾਫ ਜਿਹੜੀ ਬਿਆਨਬਾਜ਼ੀ ਉਹ ਤੋਂ ਗੁਰੇਜ਼ ਕਰਨ ਦੀ ਲੋੜ ਆ ਸਾਨੂੰ ਬਿਲਕੁਲ। ਅੱਜ ਸਮਾਂ ਇਹੋ ਜਿਹਾ ਆ ਗਿਆ, ਇੰਨਾ ਮਾੜਾ ਤੇ ਭਿਆਨਕ ਆ ਗਿਆ। ਸਾਨੂੰ ਕੀ ਲੱਗਦਾ ਵੀ ਅੱਜ ਜੇ ਕਿਸੇ ਸਿੱਧੂਪੁਰ ਜਥੇਬੰਦੀ ਤੇ ਕਿਸੇ ਹੋਰ ਜਥੇਬੰਦੀ ਤੇ ਅੱਜ ਕੋਈ ਕਿਸੇ ਪੰਨੂ ਪੰਧੇਰ ਵਰਗਿਆਂ ਤੇ ਕੋਈ ਮੁਕੱਦਮੇ ਹੋਏ ਨੇ, ਡਾਂਗਾਂ ਫਿਰ ਰਹੀਆਂ, ਕੱਲ੍ਹ ਨੂੰ ਕੋਈ ਦੂਜੀਆਂ ਜਥੇਬੰਦੀਆਂ ਬਚ ਜਾਣਗੀਆਂ, ਇਹ ਵਾਰੀ ਤਾਂ ਸਭ ਦੀ ਆਉਣੀ ਹੈ। ਸੋ ਬਿਹਤਰ ਆ ਵੀ ਇਕੱਲੇ ਇਕੱਲੇ ਛਿੱਤਰ ਖਾਣ ਨਾਲੋਂ ਇਕੱਠੇ ਹੋ ਕੇ ਲੜੋਗੇ ਤਾਂ ਕੁਝ ਲੈ ਡਿੱਗੋਗੇ।
ਧੰਨਵਾਦ। lakha sidhana ਸਾਡੇ ਨਾਲ ਸੀਗੇ। ਲੱਖੇ ਹੁਣੀ ਕਹਿ ਰਹੇ ਨੇ ਕਿ ਕੱਲੇ ਕੱਲੇ ਛਿੱਤਰ ਖਾਣ ਨਾਲੋਂ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਔਰ ਇਕੱਠੇ ਹੋ ਕੇ ਸਾਨੂੰ ਇਹ ਸੰਘਰਸ਼ ਲੜਨਾ ਚਾਹੀਦਾ। ਉੱਥੇ ਹੀ ਰਾਜੇਵਾਲ, ਚੜੂਨੀ ਸਮੇਤ ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ ਇਸ ਮੋਰਚੇ ਤੋਂ ਦੂਰ ਆ, ਉਹਨਾਂ ਨੂੰ ਵੀ ਇਹਨਾਂ ਨੇ ਕਿਹਾ ਕਿ ਇਕੱਠੇ ਹੋ ਕੇ ਡਿਸੀਜਨ ਲਿਆ ਜਾਣਾ ਚਾਹੀਦਾ ਤਾਂ ਕਿ ਇਕੱਠੇ ਹੋ ਕੇ ਇਹ ਮੋਰਚਾ ਲੜਿਆ ਜਾਵੇ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab T V, Shambhu barrier.